SadeAala Radio ਤੇ ਸਾਰੇ ਸਵਾਗਤ ਹੈ ਜੀ, ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ jalandhar ਵਾਲੀ ਜ਼ਿਮਨੀ ਚੋਣ ਦੀ। ਸਾਰਾ ਪ੍ਰਚਾਰ ਬੰਦ ਹੋ ਚੁੱਕਿਆ ਹੈ, ਕੁਝ ਘੰਟੇ ਰਹਿ ਗਏ ਨੇ। ਲੋਕਾਂ ਨੇ ਹੁਣ ਤਾਈਂ ਤਾਂ ਮਨ ਬਣਾ ਲਿਆ ਹੋਵੇਗਾ ਜੀ ਕਿ ਕਿਹੜੇ ਪਾਸੇ ਭੁਗਤਣਾ ਉਹਨਾਂ ਨੇ।
ਹਾਂ ਬਿਲਕੁਲ ਜੀ, ਲੋਕਾਂ ਨੇ ਮਨ ਬਣਾ ਲਿਆ ਹੋਊਗਾ ਜਾਂ ਲੋਕ ਮਨ ਬਣਾ ਲੈਣਗੇ, ਹਾਲੇ ਕੁਝ ਘੰਟੇ ਬਾਕੀ ਆ, ਕਿਉਂਕਿ ਅੱਜ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਨੌ ਤਰੀਕ ਆ ਤੇ ਦਸ ਤਰੀਕ ਨੂੰ ਸਵੇਰੇ ਵੋਟਾਂ ਪੈਣੀਆਂ, ਤੇ ਕੱਲ੍ਹ ਨੂੰ ਜਦੋਂ ਆਪਾਂ ਇਸੇ ਵੇਲੇ ਖਬਰਾਂ ਦੀ ਸਾਂਝ ਪਾਈ ਜਾਂਦੇ ਹੋਵਾਂਗੇ ਉਦੋਂ ਤੱਕ jalandhar ਵੈਸਟ ਦੇ ਵਿੱਚ ਜ਼ਿਮਨੀ ਚੋਣ ਦੀਆਂ ਵੋਟਾਂ ਪੈ ਰਹੀਆਂ ਹੋਣਗੀਆਂ। ਅੱਠ ਤਰੀਕ ਨੂੰ ਯਾਨੀ ਕਿ ਲੰਘੇ ਕੱਲ੍ਹ ਸ਼ਾਮੀ ਪੰਜ ਵਜੇ ਚੋਣ ਪ੍ਰਚਾਰ ਬੰਦ ਹੋ ਗਿਆ। ਉਸ ਤੋਂ ਬਾਅਦ ਡੋਰ ਟੂ ਡੋਰ ਜਾਣ ਵਾਲਾ ਤੇ ਨੁੱਕੜ ਮੀਟਿੰਗਾਂ ਵਾਲਾ ਸਿਲਸਿਲਾ ਚੱਲ ਪਿਆ। ਅੱਜ ਵੀ ਪੂਰਾ ਦਿਨ ਇਹ ਸਿਲਸਿਲਾ ਜਾਰੀ ਰਹਿਣਾ। ਰਾਤ ਨੂੰ ਬੜਾ ਕੁਝ ਵਾਪਰਦਾ ਹੁੰਦਾ, ਆਖਰੀ ਰਾਤ ਨੂੰ ਬੜਾ ਕੁਝ ਹੁੰਦਾ, ਜਦੋਂ ਵੀ ਕੋਈ ਲੋਕ ਸਭਾ ਦੀ ਜਾਂ ਵਿਧਾਨ ਸਭਾ ਦੀ ਜਾਂ ਕੋਈ ਜ਼ਿਮਨੀ ਚੋਣ ਹੋਵੇ। ਸੋ ਮਤਲਬ ਇਹ ਜੀ ਕਿ ਹਾਲੇ ਕਈ ਤਰ੍ਹਾਂ ਦੀਆਂ ਬਾਜ਼ੀਆਂ ਪਲਟਣਗੀਆਂ, ਰਾਤੋਂ ਰਾਤ ਕਈ ਤਰ੍ਹਾਂ ਦੀ ਖਰੀਦੋ ਫਰੋਖਤ ਵੀ ਹੁੰਦੀ ਆ, ਕਈ ਬੰਦੇ ਵਿਕ ਜਾਂਦੇ ਆ, ਕਈ ਬੰਦੇ ਮੰਨ ਜਾਂਦੇ ਆ, ਕਈ ਨਹੀਂ ਮੰਨਦੇ, ਉਹ ਸਮੇਂ-ਸਮੇਂ ਦੀ ਗੱਲ ਆ। ਪਰ ਗੱਲ ਇਹ ਜੀ ਕਿ ਜਿੰਨੀ ਕੁ ਮੇਰਾ ਖਿਆਲ ਵੀ ਸਾਡਾ ਇਸ ਵੇਲੇ ਪਰਿਵਾਰ ਜਿੰਨਾ ਵੀ ਸਾਡੇ ਵਾਲਾ ਦਾ, ਉਹਨਾਂ ਦੀ ਭਾਵੇਂ ਪੱਚੀ ਸਾਲ ਉਮਰ ਹੋਵੇ, ਭਾਵੇਂ ਪੈਂਤੀ ਸਾਲ ਹੋਵੇ, ਭਾਵੇਂ ਪੰਜਾਹ ਸਾਲ ਤੇ ਭਾਵੇਂ ਪਚਾਸੀ ਸਾਲ, ਮੇਰਾ ਖਿਆਲ ਆ ਵੀ ਉਹਨਾਂ ਨੇ ਵੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ ਹੋਣਾ ਜਾਂ ਸੁਣਿਆ ਹੋਣਾ ਕਿ ਕਿਸੇ ਖੇਤਰ ਦੇ ਵਿੱਚ ਇੱਕ ਹਲਕੇ ਦੀ ਜ਼ਿਮਨੀ ਚੋਣ ਦੇ ਉੱਤੇ ਇੰਨਾ ਜ਼ੋਰ ਲੱਗਾ ਹੋਵੇ ਸਰਕਾਰ ਦਾ ਵੀ ਤੇ ਵਿਰੋਧੀ ਪਾਰਟੀਆਂ ਦਾ ਵੀ। ਲੱਗਦਾ ਇਉਂ ਆ ਵੀ ਜਿਵੇਂ ਨਾ ਲੋਕ ਸਭਾ ਦੀ ਚੋਣ ਹੋਵੇ ਤੇ ਇੱਕ ਸੀਟ ਦੇ ਪਿੱਛੇ ਸਰਕਾਰ ਬਣਨ ਦੇ ਉੱਤੇ ਗੱਲ ਅੜੀ ਹੋਵੇ ਵੀ ਜਿਹਨੂੰ ਇਹ ਸੀਟ ਮਿਲ ਗਈ ਤੇ ਉਹਦੀ ਕੇਂਦਰ ਦੇ ਵਿੱਚ ਸਰਕਾਰ ਬਣ ਜਾਣੀ ਹੈ। ਇਹਦੇ ਨਾਲ ਇਉਂ ਪ੍ਰਭਾਵ ਗਿਆ ਐਤਕੀ ਇਸ ਚੋਣ ਦੇ ਕਰਕੇ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜੇ ਆਮ ਆਦਮੀ ਪਾਰਟੀ ਇਹ ਸੀਟ ਜਿੱਤ ਜਾਂਦੀ ਆ, ਉਹਨਾਂ ਨੂੰ ਫਰਕ ਕੋਈ ਨਹੀਂ ਪੈਣਾ, ਉਹਨਾਂ ਦੀ ਸਰਕਾਰ ਦੇ ਵਿੱਚ ਕੋਈ ਵਾਧਾ ਨਹੀਂ ਹੋਣਾ, ਡਿੱਗਣੀ ਵੀ ਨਹੀਂ। ਜੇ ਕਾਂਗਰਸ ਲੈ ਜਾਂਦੀ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਉਹਨਾਂ ਦੀ ਸਰਕਾਰ ਬਣਨੀ ਨਹੀਂ, ਆਪ ਨੂੰ ਨਾ ਮਿਲੇ ਡਿੱਗਣੀ ਨਹੀਂ। ਪਰ ਇਹ ਇੱਜ਼ਤ ਦਾ ਸਵਾਲ ਬਣ ਗਈ। ਇੱਜ਼ਤ ਦਾ ਸਵਾਲ ਇਸ ਕਰਕੇ ਬਣ ਗਈ ਵੀ ਆਮ ਆਦਮੀ ਪਾਰਟੀ ਨੂੰ ਤੇਰਾਂ ਦੇ ਵਿੱਚੋਂ ਹੁਣੇ ਹੁਣੇ ਤਿੰਨ ਸੀਟਾਂ ਮਿਲੀਆਂ, ਕਿਰਕਰੀ ਬਹੁਤ ਹੋਈ, ਉਹ ਇਸ ਕਿਰਕਰੀ ਨੂੰ ਘਟਾਉਣ ਦੇ ਲਈ ਦਿਨ ਰਾਤ ਮਿਹਨਤ ਕਰਦੇ ਰਹੇ। ਪੂਰੀ ਵਜ਼ਾਰਤ, ਮੁੱਖ ਮੰਤਰੀ, ਸਾਰੇ ਚੇਅਰਮੈਨ, ਲੱਲੇ ਭੱਬੇ ਜਿੰਨੇ ਵੀ ਆ ਉਹ jalandhar ਦੇ ਵਿੱਚ ਸੀਗੇ। ਇਹ ਦੇਖੋ ਵੀ ਬੀਜੇਪੀ ਆ ਜਿਹੜੀ, ਉਹਦੇ ਕੇਂਦਰ ਦੇ ਕਈ ਨੇਤਾ jalandhar ਦੇ ਵਿੱਚ ਸੀਗੇ, ਕਾਂਗਰਸ ਦੇ ਪੂਰੇ Punjab ਦੇ ਵੱਡੇ ਨੇਤਾ jalandhar ਦੇ ਵਿੱਚ ਸੀਗੇ, ਬਾਕੀ ਕਈ ਨੇਤਾ ਹੋਰ ਸੀਗੇ। ਸੋ ਮਤਲਬ ਇਹ ਕਿ ਇੱਜ਼ਤ ਦਾ ਸਵਾਲ ਬਣਾ ਕੇ ਇਹ ਚੋਣ ਲੜੀ ਜਾ ਰਹੀ ਹੈ ਤੇ ਲੜੀ ਗਈ ਹੈ। ਵੇਖਦੇ ਭਾਈ ਲੋਕਾਂ ਦੀ ਇੱਜ਼ਤ ਦਾ ਬਾਅਦ ਦੇ ਵਿੱਚ ਜਿੱਤ ਕੇ ਕੌਣ ਖਿਆਲ ਕਰਦਾ, ਪਰ ਆਮ ਤੌਰ ਤੇ ਮੈਂ ਜਿਵੇਂ ਪਹਿਲਾਂ ਕਹਿਣਾ ਹੁੰਦਾ ਵੀ ਧਾਰਨਾ ਇਹੀ ਆ ਕਿ ਜਿਹੜੀ ਪਾਰਟੀ ਦੀ ਸਰਕਾਰ ਹੋਵੇ ਜ਼ਿਮਨੀ ਚੋਣ ਉਹਦੀ ਹੁੰਦੀ ਆ, ਐਤਕੀ ਇਹ ਜਿਹੜੀ ਧਾਰਨਾ ਕਿੰਨੀ ਹੀ ਕਾਮਯਾਬ ਹੁੰਦੀ ਸਮਾਂ ਦੱਸੂਗਾ। ਹੁਣ ਲੰਘੇ ਕੱਲ ਭਗਵੰਤ ਮਾਨ ਨੇ ਆਪਣੇ ਆਖਰੀ ਇਸ ਚੋਣ ਦੇ ਆਖਰੀ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਆ ਕਿ ਪਿਛਲੀ ਵਾਰ ਸਾਡੇ ਕੋਲ ਬੰਦਾ ਗਲਤ ਚੁਣਿਆ ਗਿਆ ਸੀ, ਐਤਕੀ ਬੰਦਾ ਭਗਤ ਆ, ਯਾਨੀ ਕਿ ਮਹਿੰਦਰ ਭਗਤ ਆ, ਇਹਨੂੰ ਵੋਟਾਂ ਪਾਓ, ਇਹ ਹਲਕੇ ਦਾ ਵਿਕਾਸ ਕਰੂਗਾ, ਤੁਸੀਂ ਇਹਨੂੰ ਜਿਤਾ ਦਿਓ, ਅੱਗੇ ਇਹਨੂੰ ਮੈਂ ਲੈ ਜਾਊਂਗਾ, ਆਪੇ ਇਹਨੂੰ ਅੱਗੇ ਮੈਂ ਪਹੁੰਚਾ ਦੂੰਗਾ, ਮਤਲਬ ਮੰਤਰੀ ਬਣਾ ਦੂੰਗਾ। ਉਹ ਤਾਂ ਇਹ ਵੀ ਗੱਲ ਕਹਿੰਦੇ ਪੈਸੇ ਸਾਰਿਆਂ ਤੋਂ ਲੈ ਲਓ, ਵੋਟ ਸਾਨੂੰ ਪਾ ਦਿਓ। ਹੁਣ ਇਹ ਡਾਇਲੋਗ ਲੋਕਾਂ ਤੇ ਕਿੰਨਾ ਕੁ ਅਸਰ ਕਰੂਗਾ ਵਕਤ ਦੱਸੂ, ਪਰ ਜਦੋਂ ਤੇਰਾਂ ਸੀਟਾਂ ਦੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਉਦੋਂ ਡਾਇਲੋਗ ਨੇ ਅਸਰ ਨਹੀਂ ਕੀਤਾ। ਉਧਰ ਪਤਾ ਲੱਗਾ ਜੀ ਕਿ ਜਿਹੜੇ ਪਵਨ ਕੁਮਾਰ ਟੀਨੂ ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਨੇ ਟੀਨੂ ਨੇ ਕੀਤੀ ਜੀ ਤੇ ਕੁਝ ਕੁ ਹੋਰ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੇ ਬੀਬੀ ਸੁਰਿੰਦਰ ਕੌਰ ਦੇ ਉੱਤੇ। ਉਹ ਕਹਿੰਦੇ ਜਦੋਂ ਇਹ ਡਿਪਟੀ ਮੇਅਰ ਸੀ ਇਹਨਾਂ ਨੇ ਆਪਦਾ ਪੁੱਤ ਜੇਈ ਭਰਤੀ ਕਰਵਾ ਲਿਆ ਸੀ, ਇਹਦੇ ਬਾਰੇ ਖੁਲਾਸਾ। ਉਧਰ ਪਤਾ ਲੱਗਾ ਜੀ ਕਿ ਜਿਹੜੇ ਬੀਜੇਪੀ ਦੇ ਆਗੂ ਆ ਸੁਸ਼ੀਲ ਰਿੰਕੂ ਤੇ ਕੁਝ ਕੁ ਹੋਰ, ਉਹਨਾਂ ਨੇ ਇਹ ਗੱਲ ਆਖਤੀ ਹੈ ਜੀ ਕਿ ਆਮ ਆਦਮੀ ਪਾਰਟੀ ਦੋ ਸੌ ਤੋਂ ਵੱਧ jalandhar ਦੀਆਂ ਫੈਕਟਰੀਆਂ ਨੂੰ ਫੋਨ ਕਰ ਚੁੱਕੀ ਆ, ਉਹਨਾਂ ਦੇ ਉੱਤੇ ਦਬਾਅ ਬਣਾ ਰਹੀ ਆ ਵੀ ਜਿੰਨੇ ਵੀ ਤੁਹਾਡੇ ਕਰਮਚਾਰੀ ਆ ਦਸ ਹਜ਼ਾਰ ਤੋਂ ਵੱਧ, ਜੇਕਰ ਉਹ ਸਾਰਿਆਂ ਦੀ ਵੋਟ ਆਮ ਆਦਮੀ ਪਾਰਟੀ ਨੂੰ ਨਾ ਪਈ ਤਾਂ ਤੁਹਾਨੂੰ ਆਉਂਦੇ ਸਮੇਂ 'ਚ ਦਿੱਕਤਾਂ ਫੈਕਟਰੀ ਦੇ ਵਿੱਚ ਕਈ ਆਉਣਗੀਆਂ। ਸੋ ਇਸ ਤਰੀਕੇ ਦੇ ਨਾਲ ਲੰਘੇ ਕੱਲ ਦੋਸ਼ਾਂ ਕਦੋਸ਼ਾਂ ਦੀ ਸਿਆਸਤ ਜਾਰੀ ਰਹੀ ਆ, ਪਰ ਖੱਪ ਖੌਰੂ ਬੰਦ ਹੋ ਗਿਆ ਤੇ ਕੱਲ ਨੂੰ ਵੋਟਾਂ ਪੈ ਜਾਣਗੀਆਂ ਤੇ ਤੇਰਾਂ ਨੂੰ ਨਤੀਜੇ ਆ ਜਾਣਗੇ। ਵੇਨੇ ਭਾਈ jalandhar ਦੇ ਲੋਕ ਕਿਹਦੇ ਪੱਖ ਦੇ ਵਿੱਚ ਭੁਗਤਦੇ ਆ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਉੱਧਰ ਕਹਿੰਦੇ ਮਜੀਠੀਆ ਸਾਹਿਬ ਨੂੰ ਰਾਹਤ ਮਿਲ ਗਈ ਹੈ ਜੀ, ਹਾਈ ਕੋਰਟ ਤੋਂ ਸੰਮਨ ਜਿਹੜੇ ਉਹ ਵਾਪਸ ਲੈ ਲਏ ਨੇ।
ਹਾਂ ਬਿਲਕੁਲ ਜੀ, ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਰਾਹਤ ਮਿਲ ਗਈ ਆ। ਮੈਨੂੰ ਲੱਗਦਾ ਇਹ ਰਾਹਤ ਵਕਤੀ ਤੌਰ ਤੇ ਹੋਊਗੀ ਤੇ ਬਾਕੀ ਚਲੋ ਸਮਾਂ ਦੱਸੂਗਾ। ਪਰ ਬਿਕਰਮ ਸਿੰਘ ਮਜੀਠੀਆ ਨੂੰ ਨਸ਼ੇ ਦੇ ਮਾਮਲੇ 'ਚ, ਡਰੱਗ ਦੇ ਮਾਮਲੇ ਦੇ ਵਿੱਚ ਆਪਾਂ ਜਾਣਦੇ ਕਿ ਐਸ I T ਦੀ ਪੜਤਾਲ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਉਹ ਸਮੇਂ-ਸਮੇਂ ਦੇ ਉੱਤੇ ਪੇਸ਼ ਹੁੰਦੇ ਵੀ ਰਹੇ ਪਟਿਆਲੇ ਦੇ ਵਿੱਚ, ਪਰ ਉਹਨਾਂ ਨੇ ਇਹਨਾਂ ਸਮਨਾਂ ਦੇ ਖਿਲਾਫ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ। ਉਹਨਾਂ ਨੇ ਕਿਹਾ ਸੀ ਜੀ ਕਿ ਇਹ ਬਦਲਾ ਲਊ ਕਾਰਵਾਈ ਆ, ਕਿਹੜ ਕੱਢੂ ਆ, ਮੇਰੇ ਖਿਲਾਫ ਕੋਈ ਸਬੂਤ ਨਹੀਂ। ਤੇ ਲੰਘੇ ਕੱਲ ਖਬਰ ਆਈ ਜੀ ਕਿ ਐਸ I T ਨੇ ਆਪਣੇ ਸੰਮਨ ਵਾਪਸ ਲੈ ਲਏ ਹਾਈ ਕੋਰਟ ਤੋਂ। ਤੇ ਹੁਣ ਨਵੀਂ ਜਾਣਕਾਰੀ ਆਈ ਜੀ ਕਿ ਭਾਈ ਉਹ ਖੁਸ਼ ਬਹੁਤ ਆ, ਜਿਹੜੇ ਉਹਨਾਂ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਇਹ ਖੁਸ਼ ਆ। ਪਰ ਨਾਲ ਇਹ ਵੀ ਜਾਣਕਾਰੀ ਮਿਲੀ ਹੈ ਭਰੋਸੇਯੋਗ ਸੂਤਰਾਂ ਤੋਂ ਕਿ ਐਸ I T ਨਵੀਆਂ ਧਾਰਾਵਾਂ ਤਹਿਤ ਸੰਮਨ ਭੇਜਣ ਦੀ ਤਿਆਰੀ ਦੇ ਵਿੱਚ ਹੈ, ਕਿਉਂਕਿ ਇਹ ਪੁਰਾਣੀ ਧਾਰਾਵਾਂ ਦੇ ਤਹਿਤ ਸੀਗਾ। ਸੋ ਹੋ ਸਕਦਾ ਭਾਈ ਦੁਬਾਰਾ ਸੰਮਨ ਭੇਜੇ ਜਾਣ, ਪਰ ਇੱਕ ਵਾਰ ਸੰਮਨ ਵਾਪਸ ਲੈ ਲਏ ਗਏ ਐਸ I T ਦੇ ਵੱਲੋਂ, ਜਿਹਦੇ ਕਰਕੇ ਅਕਾਲੀ ਦਲ ਦੇ ਵਿੱਚ ਖੁਸ਼ੀ ਦੀ ਲਹਿਰ ਆ ਕਿ ਭਾਈ ਸਾਡੇ ਨਾਲ ਧੱਕਾ ਹੋ ਰਿਹਾ ਸੀ। ਹੁਣ ਇਹਨਾਂ ਨੂੰ ਅਹਿਸਾਸ ਹੋ ਗਿਆ ਵੀ ਭਾਈ ਪਿੜ ਪੱਲੇ ਕੁਝ ਨਹੀਂ ਪੈਣਾਗਾ ਕਾਨੂੰਨੀ ਕਾਰਵਾਈ ਦੇ ਵਿੱਚ, ਕਿਉਂਕਿ ਸਬੂਤ ਕੋਈ ਨਹੀਂਗਾ। ਅਕਾਲੀ ਦਲ ਨੇ ਕਈ ਤਰ੍ਹਾਂ ਦੇ ਦਾਅਵੇ ਲੰਘੇ ਕੱਲ ਕੀਤੇ ਆ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਲੁਧਿਆਣੇ ਦੇ ਵਿੱਚ ਜਿਹੜਾ ਥਾਪਰ ਦੇ ਉੱਪਰ ਹਮਲਾ ਹੋਇਆ ਸੀ, ਉਸ ਤੋਂ ਬਾਅਦ ਦੇ ਵਿੱਚ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਥਾਪਰ ਤੇ ਹੋਏ ਹਮਲੇ ਦੇ ਬਾਰੇ ਚ ਬਿਆਨ ਦਿੱਤਾ ਹੈ ਜੀ। ਕੀ ਕਹਿਣਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ?
ਦੇਖੋ ਜੀ, ਲੰਘੇ ਕੱਲ ਦਰਬਾਰ ਸਾਹਿਬ ਦੇ ਵਿੱਚ ਗਏ ਸੀ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਇਸ ਵੇਲੇ ਜਥੇਦਾਰ ਆ। ਪਹਿਲਾਂ ਉਹ ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਹੁੰਦੇ ਸੀ, ਹੁਣ ਜਿਹੜੇ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ ਉਹ ਗਿਆਨੀ ਰਘਬੀਰ ਸਿੰਘ ਆ ਤੇ ਇੱਕ ਤਖਤ ਦੇ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਆ ਦਮਦਮਾ ਸਾਹਿਬ ਦੇ। ਲੰਘੇ ਕੱਲ੍ਹ ਜਦੋਂ ਉਹ ਗਏ ਦਰਬਾਰ ਸਾਹਿਬ ਤੇ ਉਹਨਾਂ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ, ਉਹ ਕਹਿੰਦੇ ਵੀ ਦੇਖੋ ਜੋ ਕੁਝ ਹੋ ਰਿਹਾ ਜਾਂ ਹੋਇਆ ਮਾੜੀ ਗੱਲ ਆ, ਪਰ ਜਿਹੜੇ ਲੋਕ ਮੂੰਹ ਦੇ ਵਿੱਚੋਂ ਨਫ਼ਰਤ ਵਾਲੇ ਬੋਲ ਬੋਲਦੇ ਆ ਇਹਨਾਂ ਨੂੰ ਵੀ ਸੰਭਲਣਾ ਚਾਹੀਦਾ। ਉਹ ਕਹਿੰਦੇ ਵੀ ਦੇਖੋ ਮੂੰਹ ਦੇ ਵਿੱਚੋਂ ਅੱਗ ਕੱਢਣੀ, ਕਿਸੇ ਦੇ ਵੀ ਖਿਲਾਫ ਬੋਲਣਾ, ਗਲਤ ਸ਼ਬਦਾਂ ਦੀ ਵਰਤੋਂ ਕਰਨੀ, ਯੋਗ ਸ਼ਬਦਾਂ ਦੀ ਵਰਤੋਂ ਨਾ ਕਰਨੀ, ਕਿਸੇ ਧਰਮ ਦੇ ਉਲਟ ਬੋਲਣਾ, ਕਿਸੇ ਭਾਈਚਾਰੇ ਦੇ ਖਿਲਾਫ ਬੋਲਣਾ, ਇਹ ਕੁਝ ਕੁ ਲੋਕਾਂ ਦੀ ਖੇਡ ਪੈ ਗਈ ਆ। ਮਤਲਬ ਇਹ ਆ ਕਿ ਉਹਨਾਂ ਨੇ ਕਿਹਾ ਜੀ ਕਿ ਬੰਦਿਆਂ ਨੂੰ ਆਪਣਾ ਤੋਲ ਕੇ ਬੋਲਣਾ ਚਾਹੀਦਾ ਤੇ ਉਹ ਉਹਨਾਂ ਦੇ ਕਹਿਣ ਦਾ ਭਾਵ ਇਹ ਜੀ ਕਿ ਭਾਵੇਂ ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰੀਏ ਕਿ ਭਾਈ ਜੋ ਹਮਲਾ ਹੋਇਆ, ਪਰ ਹਰ ਬੰਦੇ ਨੂੰ ਤੋਲ ਕੇ ਬੋਲਣਾ ਚਾਹੀਦਾ। ਦੂਜੀ ਗੱਲ ਇਹ ਵੀ ਸੰਦੀਪ ਥਾਪਰ ਨੇ ਕਈ ਵਾਰੀ ਅਵਾ ਤਵਾ ਬੋਲਿਆ ਵੀ ਆ। ਉਹਨਾਂ ਨੇ ਗੁਰੂਆਂ ਦੇ ਬਾਰੇ ਜਾਂ ਉਹਨਾਂ ਨੇ ਕਹਿ ਕੇ ਵੀ ਜਦੋਂ ਆ ਛੇ ਜੂਨ ਨੂੰ ਘੱਲੂਘਾਰਾ ਦਿਵਸ ਹੁੰਦਾ ਤੇ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਹੁੰਦੀ, ਉਹਨਾਂ ਨੇ ਲੱਡੂ ਵੰਡੇ ਸੀ। ਸੋ ਇੱਦਾਂ ਦੀਆਂ ਕੋਝੀਆਂ ਹਰਕਤਾਂ ਜਿਹੜੀਆਂ ਉਹ ਕੁਝ ਕੁ ਲੋਕ ਸ਼ਰਾਰਤੀ ਬਣ ਕੇ ਕਰਦੇ ਰਹਿੰਦੇ ਆ। ਹਾਲਾਂਕਿ ਅਸੀਂ ਹਮਲੇ ਦੇ ਹੱਕ ਦੇ ਵਿੱਚ ਨਹੀਂ, ਪਰ ਭਾਈ ਬੰਦੇ ਨੂੰ ਆਪਣਾ ਵੇਖਣਾ ਚਾਹੀਦਾ ਕਿ ਮੈਂ ਕੀ ਕਰਨਾ ਤੇ ਕੀ ਨਹੀਂ। ਉਸ ਤੋਂ ਅਗਲੀ ਗੱਲ ਉਹਨਾਂ ਨੇ ਕਹੀ ਹੈ ਜੀ ਕਿ ਅੰਮ੍ਰਿਤਪਾਲ ਸਿੰਘ ਆ ਜਿਹੜਾ ਉਹ ਹੁਣ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ ਤੇ ਉਹਨੂੰ ਰਾਹਤ ਮਿਲਣੀ ਚਾਹੀਦੀ ਹੈ, ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ ਚੁਣਿਆ ਤੇ ਉਹਨਾਂ ਨੂੰ ਵੋਟਾਂ ਪਾਈਆਂ ਤੇ ਇਸ ਕਰਕੇ ਭਾਈ ਉਹਨਾਂ ਨੂੰ ਜਲਦ ਤੋਂ ਜਲਦ ਜੇਕਰ ਬਾਹਰ ਆਉਣ ਦਾ ਮੌਕਾ ਮਿਲਦਾ, ਰਿਹਾਈ ਮਿਲਦੀ ਆ, ਤਾਂ ਇਹ ਖਡੂਰ ਸਾਹਿਬ ਦੇ ਲੋਕਾਂ ਦੀ ਸੇਵਾ ਬਾਹਰ ਆ ਕੇ ਕਰ ਸਕਣਗੇ। ਜੇ ਐਨ ਐਸ ਏ ਪੂਰੇ Bharat ਦੇ ਵਿੱਚ ਇੱਕ ਸਾਲ ਦੀ ਲੱਗਦੀ ਹੈ, ਪਰ Punjab ਦੇ ਵਿੱਚ ਦੋ ਸਾਲ ਦੀ ਲੱਗ ਜਾਂਦੀ ਹੈ, ਕਿਉਂਕਿ ਇੱਕ ਇੱਕ ਸਾਲ ਦਾ ਸਮਾਂ ਫੇਰ ਵਧਾ ਦਿੱਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਇਹਨਾਂ ਗੱਲਾਂ ਦੇ ਕਰਕੇ ਤੇ ਲੋਕਾਂ ਦੇ ਮਨ ਵਿੱਚ ਗੁੱਸਾ ਹੈਗਾ, ਸੋਗ ਹੈਗਾ ਕਿ ਆਹ ਕੀ ਚੱਲ ਰਿਹਾ। ਸੋ ਲੰਘੇ ਕੱਲ੍ਹ ਉਹਨਾਂ ਨੇ ਅੰਮ੍ਰਿਤਪਾਲ ਦੇ ਮਾਂ-ਬਾਪ ਨਾਲ ਮੁਲਾਕਾਤ ਵੀ ਕੀਤੀ ਆ, ਉਹਨਾਂ ਦਾ ਦੁੱਖ ਸੁੱਖ ਜਾਣਿਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਬੜੀ ਚਿੰਤਾਜਨਕ ਖਬਰ ਸਾਹਮਣੇ ਆ ਰਹੀ ਹੈ, ਕਹਿੰਦੇ ਸਿਰਸਾ ਸਮੇਤ ਭਾਜਪਾ ਦੇ ਕਈ ਨੇਤਾਵਾਂ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ ਜੀ।
ਦੇਖੋ, ਹਾਲਾਂਕਿ ਅਸੀਂ SadeAala Radio ਦੇ ਉੱਤੇ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿ ਜਿਹੜੀ ਇਹ ਚਿੱਠੀ ਹੈ ਇਹ ਸਹੀ ਹੈ ਜਾਂ ਗਲਤ ਹੈ, ਅਸਲੀ ਹੈ ਕਿ ਨਕਲੀ ਹੈ, ਪਰ ਉਹ ਚਿੱਠੀ ਮੈਂ ਵੀ ਪੜ੍ਹੀ ਹੈ, ਮੀਡੀਆ ਦੇ ਵਿੱਚ ਵਾਇਰਲ ਵੀ ਹੋਈ ਹੈ, ਵੱਡੇ ਵੱਡੇ ਮੀਡੀਆ ਦੇ ਵਿੱਚ ਇਹ ਚਿੱਠੀ ਵਾਇਰਲ ਹੋਈ ਹੈ ਜਿਹੜੀ, ਤੇ ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਮਨਜਿੰਦਰ ਸਿੰਘ ਸਿਰਸਾ, ਪਰਮਿੰਦਰ ਬਰਾੜ ਤੇ ਬੀਜੇਪੀ ਦੇ ਕਈ ਹੋਰ ਨੇਤਾਵਾਂ ਨੂੰ ਖਾਲਿਸਤਾਨ ਜ਼ਿੰਦਾਬਾਦ ਫੋਰਸ ਵੱਲੋਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਹੁਣ ਇਸ ਚਿੱਠੀ ਦੀ ਪੜਤਾਲ ਪੁਲਿਸ ਕਰ ਰਹੀ ਹੈ ਵੀ ਇਸ ਚਿੱਠੀ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਇਹ ਕੋਈ ਸ਼ਰਾਰਤੀ ਅਨਸਰ ਦੀਆਂ ਜਾਂ ਸੱਚੀਆਂ ਗੱਲਾਂ ਜਾਂ ਕਿਵੇਂ ਆ। ਇਸ ਤੋਂ ਪਹਿਲਾਂ ਵੀ ਬੜਿਆਂ ਨੂੰ ਧਮਕੀਆਂ ਸਮੇਂ-ਸਮੇਂ ਤੇ ਆਈਆਂ, ਕਈ ਧਮਕੀਆਂ ਸਹੀ ਵੀ ਹੋਣਗੀਆਂ, ਕਈ ਧਮਕੀਆਂ ਸ਼ਰਾਰਤੀ ਅਨਸਰਾਂ ਦੀਆਂ ਵੀ ਹੋਣਗੀਆਂ, ਪਰ ਇਹ ਚਿੱਠੀ ਕਿੱਥੋਂ ਆਈ ਆ, ਕਿਵੇਂ ਆਈ ਆ, ਕਿਹਨੇ ਲਿਖੀ ਆ, ਕੀ ਸੱਚੀ ਜਥੇਬੰਦੀ ਦੀ ਆ, ਕਿਹਦੇ ਰਾਹੀਂ ਮਿਲੀ ਆ, ਸੋ ਇਹ ਵੀ ਹੁਣ ਪੜਤਾਲ ਦਾ ਵਿਸ਼ਾ ਹੋਊਗਾ। ਆਮ ਤੌਰ ਦੇ ਉੱਤੇ ਇਹਨਾਂ ਪੜਤਾਲਾਂ ਦੇ ਵਿੱਚੋਂ ਨਿਕਲਦਾ ਕੁਝ ਨਹੀਂ ਹੁੰਦਾ, ਪਰ ਇਹਦੇ ਚੋਂ ਕੀ ਨਿਕਲੂਗਾ ਵੇਹਨੇ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। Punjab ਦੇ ਵਿੱਚੋਂ ਫਿਰ ਤੋਂ ਇੱਕ ਦੁਖਦਾਇਕ ਖਬਰ ਸਾਹਮਣੇ ਆਈ ਹੈ ਔਰ ਇਹ ਜਿਹੜੀ ਦੁਖਦਾਇਕ ਖਬਰ ਹੈ ਪਾਣੀ ਦੀ ਵਾਰੀ ਨੂੰ ਲੈ ਕੇ ਕਹਿੰਦੇ ਕਿ ਬਹੁਤ ਜ਼ਿਆਦਾ ਖਰੂਦ ਮਚਾਇਆ ਗਿਆ, ਬਹੁਤ ਜ਼ਿਆਦਾ ਕਹਿੰਦੇ ਕਿ ਨੁਕਸਾਨ ਹੋਇਆ, ਪਾਣੀ ਦੀ ਵਾਰੀ ਦੇ ਪਿੱਛੇ ਫਾਇਰਿੰਗ ਹੋਈ ਹੈ, ਚਾਰ ਮੌਤਾਂ ਹੋਈਆਂ ਨੇ, ਸੱਤ ਦੇ ਕਰੀਬ ਲੋਕ ਜ਼ਖਮੀ ਹੋ ਗਏ ਨੇ ਜੀ। ਕਿੱਥੋਂ ਦੀ ਖਬਰ ਹੈ?
ਹਾਂ ਜੀ, ਇਹ ਨਾ ਖਬਰ ਗੁਰਦਾਸਪੁਰ ਦੇ ਵੱਲੋਂ ਆਈ ਹੈ। ਵਿਠਮਾ ਪਿੰਡ ਆ, ਇਸ ਪਿੰਡ ਦੇ ਵਿੱਚ ਪਾਣੀ ਦੀ ਵਾਰੀ ਦਾ ਰੌਲਾ ਪਿਛਲੇ ਕਾਫੀ ਲੰਮੇ ਸਮੇਂ ਤੋਂ ਰੌਲਾ ਚੱਲਦਾ ਹੋਊਗਾ। ਦੇਖੋ, ਆਪਾਂ ਅੰਦਾਜ਼ਾ ਲਾਉਂਦੇ ਜੀ ਕਿ ਜਿਵੇਂ ਚਾਰ ਮੌਤਾਂ ਤੇ ਸੱਤ ਜ਼ਖਮੀ ਹੋਏ ਆ, ਮਤਲਬ ਰੌਲਾ ਤਾਜ਼ਾ ਨਹੀਂ, ਰੌਲਾ ਪੁਰਾਣਾ, ਰੰਜਿਸ਼ ਨਵੀਂ ਨਹੀਂ, ਰੰਜਿਸ਼ ਪੁਰਾਣੀ ਆ। ਖੋਰ ਆ ਜਿਹੜਾ ਉਹ ਲੰਮੇ ਸਮੇਂ ਤੋਂ ਚੱਲ ਰਿਹਾ, ਵੈਰ ਲੰਮੇ ਸਮੇਂ ਤੋਂ ਚੱਲ ਰਿਹਾ। ਇੱਥੇ ਪਾਣੀ ਦੀ ਵਾਰੀ ਦੇ ਪਿੱਛੇ ਆਹਮੋ ਸਾਹਮਣੇ ਗੋਲੀਆਂ ਚੱਲੀਆਂ, ਤਕਰੀਬਨ ਸੱਠ ਰਾਊਂਡ ਫਾਇਰਿੰਗ ਹੋਈ ਆ। ਇਹਦੇ ਵਿੱਚ ਚਾਰ ਜਣੇ ਮਰੇ ਆ, ਦੋ ਉਧਰਲੀ ਧਿਰ ਦੇ, ਦੋ ਉਧਰਲੀ ਧਿਰ ਦੇ, ਸੱਤ ਜਣੇ ਜ਼ਖਮੀ ਹੋਏ ਜਿਹੜੇ ਹਸਪਤਾਲ ਦੇ ਵਿੱਚ ਆ। ਉਹਨਾਂ ਸੱਤਾਂ ਦੇ ਵਿੱਚੋਂ ਕਹਿੰਦੇ ਵੀ ਤਿੰਨ ਜਣਿਆਂ ਦੀ ਹਾਲਤ ਕਾਫੀ ਗੰਭੀਰ ਹੈ, ਕੋਈ ਵੀ ਖਬਰ ਆ ਸਕਦੀ ਹੈ। ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਕਾਰਵਾਈ ਹੁਣ ਸ਼ੁਰੂ ਕੀਤੀ ਗਈ ਹੈ। ਮੈਨੂੰ ਨਹੀਂ ਪਤਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਪੁਲਿਸ ਨੇ ਕੀ ਕਾਰਵਾਈ ਕਰਨੀ ਹੈ, ਪਰ ਇੰਨੀ ਗੱਲ ਦਾ ਜ਼ਰੂਰ ਪਤਾ ਵੀ Punjab ਦੇ ਵਿੱਚ ਪਾਣੀ ਦੀ ਵਾਰੀ ਪਿੱਛੇ, ਵੱਟ ਘੜਨ ਦੇ ਪਿੱਛੇ, ਇੱਕ ਓਰੇ ਪਿੱਛੇ, ਇੱਕ ਕਿਆਰੇ ਪਿੱਛੇ, ਮੋਟਰ ਪਿੱਛੇ, ਬੰਬੀ ਪਿੱਛੇ ਬੜੇ ਲੋਕਾਂ ਨੇ ਆਪਦਾ ਬੜਾ ਕੁਝ ਗਵਾਇਆ। ਕਈ ਵਾਰੀ ਅਸੀਂ ਦੇਖਿਆ ਵੀ ਇੱਕ ਮਰਲੇ ਦੇ ਪਿੱਛੇ ਤੇ ਸਿਰ ਪਾਟਦੇ ਹੁੰਦੇ ਆ ਤੇ ਬਾਅਦ ਦੇ ਵਿੱਚ ਕਚਹਿਰੀਆਂ ਦੇ ਗੇੜੇ ਕੱਢਦੇ ਤੇ ਦੋ ਕਿੱਲੇ ਵਿਕ ਜਾਂਦੇ ਹੁੰਦੇ ਆ। ਸੋ ਇੱਦਾਂ ਦੀਆਂ ਘਟਨਾਵਾਂ ਵੀ ਵਾਪਰਦੀਆਂ, ਪਰ ਪਤਾ ਨਹੀਂ ਇਹਦੇ ਪਿੱਛੇ ਕਿਹੜੇ ਕਾਰਨ ਹੋਣਗੇ ਜਿਹੜੇ ਪਾਣੀ ਦੀ ਵਾਰੀ ਨਾਲ ਜੁੜ ਗਏ ਆ। ਇਹ ਹੁਣ ਪੁਲਿਸ ਦੀ ਪੜਤਾਲ ਦਾ ਵਿਸ਼ਾ ਹੈਗਾ।
ਜੀ ਬਿਲਕੁਲ ਟਹਿਣਾ ਸਾਹਿਬ, ਦਿਨੋਂ ਦਿਨ ਲੋਕਾਂ ਦੇ ਕਿਰਦਾਰ ਡਿੱਗਦੇ ਜਾ ਰਹੇ ਨੇ, ਦਿਨੋਂ ਦਿਨ ਲੋਕ ਨਿਘਾਰ ਵੱਲ ਨੂੰ ਜਾ ਰਹੇ ਨੇ, ਪਤਾ ਨਹੀਂ ਕਦੋਂ ਮੋੜਾ ਪਊਗਾ, ਪਤਾ ਨਹੀਂ ਕਦੋਂ ਸਾਰਾ ਕੁਝ ਠੀਕ ਹੋਊਗਾ। ਬੜੀ ਦੁਖਦਾਇਕ ਖਬਰ ਸਾਹਮਣੇ ਆਈ ਕਿ ਪਤਨੀ ਨੇ ਹੀ ਕਹਿੰਦੇ ਕਿ ਪਤੀ ਦੀ ਕਾਰ ਨੂੰ ਅੱਗ ਲਵਾਈ ਤੇ ਪੁਲਿਸ ਦੇ ਵੱਲੋਂ ਹੁਣ ਉਹਨੂੰ ਗ੍ਰਿਫਤਾਰ ਕੀਤਾ ਗਿਆ ਜੀ।
ਬਿਲਕੁਲ ਜੀ, ਇਹ ਖਬਰ ਬਰਨਾਲੇ ਦੇ ਵੱਲੋਂ ਆਈ ਆ ਤੇ ਮੇਰਾ ਖਿਆਲ ਜੇ ਮੈਂ ਗਲਤ ਨਾ ਹੋਵਾਂ ਤੇ ਸੋਲਾਂ ਜਾਂ ਸਤਾਰਾਂ ਜੂਨ ਦੇ ਸ਼ਾਇਦ ਨੇੜੇ ਤੇੜੇ ਦੀ ਖਬਰ ਆ, ਜਦੋਂ ਸਾਂਝੀ ਹੋਈ ਸੀ ਮੀਡੀਆ ਦੇ ਵਿੱਚ ਕਿ ਭਾਈ ਇੱਕ ਕਾਰ ਨੂੰ ਅੱਗ ਲੱਗ ਗਈ ਆ, ਆਲਟੋ ਕਾਰ ਨੂੰ ਬਰਨਾਲਾ ਖੇਤਰ ਦੇ ਵੱਲ ਤੁਰੀ ਜਾਂਦੀ ਨੂੰ, ਤੇ ਉਹਦੇ ਵਿੱਚ ਜਿਹੜਾ ਸਵਾਰ ਸੀਗਾ, ਡਰਾਈਵਰ ਸੀ, ਉਹਦੀ ਸੜ ਕੇ ਮੌਤ ਹੋ ਗਈ ਆ। ਇਹ ਖਬਰ ਅਚਾਨਕ ਵਾਪਰਿਆ ਐਕਸੀਡੈਂਟ ਇਨਸੀਡੈਂਟ ਜਾਪਿਆ ਕਿ ਭਾਈ ਆਹ ਦੇਖੋ ਜੀ ਇੱਦਾਂ ਅੱਗ ਲੱਗ ਗਈ ਆ, ਕਿਉਂਕਿ ਇੱਦਾਂ ਦੀਆਂ ਅੱਗ ਵਾਲੀਆਂ ਖਬਰਾਂ Punjab ਦੇ ਵੱਖ-ਵੱਖ ਹਿੱਸਿਆਂ 'ਚੋਂ ਪਹਿਲਾਂ ਵੀ ਬੜੀਆਂ ਆਉਂਦੀਆਂ। ਜਦੋਂ ਗਰਮੀ ਹੁੰਦੀ ਹੈ, ਤੁਰਦੀ ਕਾਰ ਨੂੰ ਅੱਗ ਲੱਗ ਗਈ, ਸੈਂਟਰਲ ਲੌਕ ਲੱਗ ਗਿਆ, ਡਰਾਈਵਰ ਬਾਹਰ ਨਹੀਂ ਨਿਕਲ ਸਕਿਆ, ਵਿੱਚੇ ਬੰਦਾ ਸੜ ਕੇ ਮੁੱਕ ਗਿਆ, ਇਹੋ ਜਿਹੀਆਂ ਖਬਰਾਂ ਬੜੀ ਵਾਰ ਆਈਆਂ। ਪਿੱਛੇ ਜੇ ਤਾਂ ਇਹਨਾਂ ਖਬਰਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਗਿਆ ਸੀ। ਸੋ ਇਹ ਖਬਰ ਵੀ ਐਂ ਹੀ ਲੱਗਾ ਸੀਗਾ ਵੀ ਭਾਈ ਇਹਦੇ ਵਿੱਚ ਇਹ ਕੁਝ ਵਾਪਰ ਗਿਆ, ਬੜਾ ਮੰਦਭਾਗੀ ਖਬਰ ਆਈ ਹੈ, ਬੜੀ ਮਾੜੇ ਹੋਇਆ। ਪਰ ਹੁਣ ਕਈ ਹਫ਼ਤਿਆਂ ਬਾਅਦ ਪੁਲਿਸ ਦੀ ਇਨਕੁਆਰੀ ਦੇ ਵਿੱਚੋਂ ਨਵੀਆਂ ਗੱਲਾਂ ਨਿਕਲ ਕੇ ਆਈਆਂ ਤੇ ਇਹਦੇ ਵਿੱਚ ਇਸ ਬੰਦੇ ਦੀ, ਜਿਹੜਾ ਕਿ ਹਰਚਰਨ ਸਿੰਘ ਗੱਡੀ ਦਾ ਚਾਲਕ ਸੀ, ਉਹਦੀ ਘਰਵਾਲੀ, ਉਹਦਾ ਇੱਕ ਪ੍ਰੇਮੀ ਤੇ ਪ੍ਰੇਮੀ ਦਾ ਇੱਕ ਦੋਸਤ, ਇਹ ਤਿੰਨੇ ਜਣੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਏ ਗਏ ਆ। ਅਸਲ ਦੇ ਵਿੱਚ ਫੋਰੈਂਸਿਕ ਟੀਮ ਆ ਜਿਹੜੀ, ਉਹਦੇ ਵੱਲੋਂ ਜਦੋਂ ਪੜਤਾਲ ਕੀਤੀ ਗਈ ਤਾਂ ਵੇਰਵੇ ਕੁਝ ਹੋਰ ਨਿਕਲੇ ਆ।
ਫਿਰ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਹੈ ਤਾਂ ਪਤਾ ਇਹ ਲੱਗਾ ਜੀ ਕਿ ਜਿਹੜੀ ਇਹ ਹਰਚਰਨ ਸਿੰਘ ਜਿਹੜਾ ਕਿ ਕਾਰ ਦੇ ਵਿੱਚ ਸੜਿਆ, ਉਹਦੀ ਘਰਵਾਲੀ ਦੇ ਕਿਸੇ ਹੋਰ ਨਾਲ ਨਜਾਇਜ਼ ਸੰਬੰਧ ਸੀਗੇ। ਉਹਨੂੰ ਪਤਾ ਲੱਗ ਗਿਆ, ਉਹ ਰੋਕਦਾ ਸੀਗਾ। ਘਰਵਾਲੀ ਨੇ ਤੇ ਉਹਦੇ ਪ੍ਰੇਮੀ ਨੇ ਰਾਏ ਬਣਾਈ ਵੀ ਭਾਈ ਆਪਾਂ ਇਹਨੂੰ ਰਾਹ ਦੇ ਵਿੱਚੋਂ ਕਿਵੇਂ ਬਾਹਰ ਕੱਢਣਾ। ਇਹਨਾਂ ਨੇ ਫਿਰ ਇੱਕ ਸੁੰਨਸਾਨ ਜਿਹੀ ਜਗ੍ਹਾ ਦੇ ਉੱਤੇ ਤੇ ਲਿਜਾ ਕੇ ਉਹਨੂੰ ਕਾਰ ਸਮੇਤ, ਤੇ ਉਹਦੇ ਪਤਾ ਲੱਗਾ ਵੀ ਗਲ 'ਚ ਪਰਨਾ ਪਾ ਕੇ ਪਿੱਛੋਂ ਗਲ ਘੁੱਟਿਆ। ਬਾਅਦ ਦੇ ਵਿੱਚ ਜਿਹੜੀ ਉਹ ਮੱਛਰ ਮਾਰਨ ਵਾਲੀ ਕੋਕਰੇਚ ਵਾਲੀ ਹਿੱਟ ਹੁੰਦੀ ਆ, ਉਹ ਨੱਕ ਦੇ ਉੱਤੇ ਛਿੜਕੀ ਤਾਂ ਉਹ ਬੇਹੋਸ਼ ਹੋ ਗਿਆ। ਫਿਰ ਉਸ ਤੋਂ ਬਾਅਦ ਇਹਦੀ ਅਲਟੋ ਕਾਰ ਦੇ ਉੱਤੇ ਪੈਟਰੋਲ ਪਾ ਕੇ ਉਹਨੂੰ ਅੱਗ ਲਾਤੀ ਤਾਂ ਤੇ ਆਪ ਉੱਥੋਂ ਭੱਜ ਗਈ, ਤਾਂ ਜੋ ਇਹ ਲੱਗੇ ਜੀ ਕਿ ਇਹ ਜਾਂਦੀ ਹੋਈ ਕਾਰ ਨੂੰ ਅਚਾਨਕ ਅੱਗ ਲੱਗ ਗਈ ਤੇ ਵਿੱਚੇ ਸੜ ਕੇ ਮੁੱਕ ਗਿਆ। ਪਰ ਜਿੰਨੇ ਕਿ ਇਹ ਤਿੱਖੇ ਆ, ਉਹਦੇ ਨਾਲੋਂ ਪੁਲਿਸ ਵੱਧ ਤਿੱਖੀ ਤੇ ਤੇਜ਼ ਅਤੇ ਸਿਆਣੀ ਆ। ਸੋ ਪੁਲਿਸ ਨੇ ਇਸ ਮਾਮਲੇ ਨੂੰ ਹੁਣ ਤਹਿ ਤੱਕ ਗਈ ਆ। ਪਿੰਡ ਵਾਲੇ ਵੀ ਇਹ ਗੱਲ ਕਹਿੰਦੇ ਆ, ਪਰਿਵਾਰ ਵਾਲੇ ਵੀ ਇਹ ਗੱਲ ਕਹਿੰਦੇ ਕਿ ਇਸ ਔਰਤ ਨੂੰ ਫਾਂਸੀ ਹੋਣੀ ਚਾਹੀਦੀ ਆ। ਪਤਾ ਨਹੀਂ ਕਾਨੂੰਨ ਕਿਹੜੀ ਸਜ਼ਾ ਦੇਊਗਾ, ਪਰ ਹੈਰਾਨੀ ਦੀ ਗੱਲ ਆ ਵੀ ਆਹ ਕੁਝ ਵੀ Punjab ਦੇ ਵਿੱਚ ਵਾਪਰ ਰਿਹਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਗੱਲ ਕਰਦੇ ਹਾਂ ਹੁਣ Punjab ਪੁਲਿਸ ਦੀ। ਕਹਿੰਦੇ Punjab ਪੁਲਿਸ ਟੋਲ ਨਾਕਿਆਂ ਤੇ ਹੁਣ ਸ਼ਰਾਬੀਆਂ ਦੀ ਸਥਿਤੀ ਚੈੱਕ ਕਰੂਗੀ ਜੀ।
ਹਾਂ ਬਿਲਕੁਲ ਜੀ, ਦੇਖੋ Punjab ਦੀ ਪੁਲਿਸ ਦੇ ਉੱਤੇ ਮੈਨੂੰ ਹੈਰਾਨੀ ਹੋਈ ਹੈ ਜੀ ਕਿ ਉਹਦੇ ਤੇ ਜ਼ਿੰਮੇਵਾਰੀਆਂ ਕਿਹੋ ਕਿਹੋ ਜਿਹੀਆਂ ਪਈਆਂ। ਤੇ ਜਿਹੜੀ ਨਵੀਂ ਖਬਰ ਆਈ ਹੈ ਵੀ ਜਿਹੜੀ ਐਸ ਐਸ ਐਫ, ਜਿਹਨੂੰ ਅਸੀਂ ਕਹਿੰਦੇ ਜੀ ਸੜਕ ਸੁਰੱਖਿਆ ਜਿਹੜੀ ਫੋਰਸ ਆ, ਤੇ ਉਹਦੇ ਬਾਰੇ ਨਵੀਂ ਜਾਣਕਾਰੀ ਆਈ ਹੈ ਵੀ ਉਹਦੀ ਡਿਊਟੀ ਦੇ ਵਿੱਚ ਸ਼ਾਮਿਲ ਇਹ ਹੈ ਕਿ Punjab ਦੇ ਚਾਲੀ ਤੋਂ ਵੱਧ ਜਿਹੜੇ ਟੋਲ ਪਲਾਜ਼ੇ ਆ, ਲਗਭਗ ਚਾਲੀ, ਉਹਨਾਂ ਚਾਲੀ ਟੋਲ ਪਲਾਜ਼ਿਆਂ ਦੇ ਉੱਤੇ ਉਹ ਰਾਤ ਦੇ ਵੇਲੇ ਐਸ ਐਸ ਐਫ ਦੇ ਕਰਮਚਾਰੀ ਡਿਊਟੀ ਦਿਆ ਕਰਨਗੇ ਤੇ ਰੈਂਡਮਲੀ ਕਿਸੇ ਨੂੰ ਵੀ ਅਚਾਨਕ ਉਹ ਰਾਤ ਦੇ ਵੇਲੇ ਗੱਡੀ ਚਾਲਕ ਨੂੰ ਚੈੱਕ ਕਰਿਆ ਕਰਨਗੇ ਤੇ ਉਹਦੇ ਅਲਕੋਮੀਟਰ ਦੇ ਵਿੱਚ ਉਹਦੇ ਕੋਲੋਂ ਫੂਕ ਮਰਵਾਇਆ ਕਰਨਗੇ। ਤੇ ਜੇਕਰ ਭਾਈ ਉਹਨੇ ਤੀਹ ਐਮ ਜੀ ਤੋਂ ਵੱਧ ਦਾਰੂ ਦਾ ਸੇਵਨ ਕੀਤਾ ਹੋਊਗਾ ਤੇ ਫਿਰ ਪਤਾ ਲੱਗਾ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਉਹਦੇ ਤੇ ਬਣਦੀ ਕਾਰਵਾਈ ਹੋਊਗੀ ਤੇ ਉਹਦੀ ਗੱਡੀ ਇੱਕ ਪਾਸੇ ਲਵਾ ਲਈ ਜਾਊਗੀ, ਉਹਦੀ ਗੱਡੀ ਦੀ ਚਾਬੀ ਕੱਢ ਲਈ ਜਾਊਗੀ, ਉਹਨੂੰ ਨਿੰਬੂ ਪਾਣੀ ਪਿਆਇਆ ਜਾਊਗਾ, ਫਿਰ ਉਹਨੂੰ ਚਾਬੀ ਦਿੱਤੀ ਜਾਊਗੀ ਤੇ ਉਹਨੂੰ ਮੋਟਾ ਜੁਰਮਾਨਾ ਵੀ ਕੀਤਾ ਜਾਊਗਾ। ਦੇਖੋ ਆਪਣੇ ਆਪ ਦੇ ਵਿੱਚ ਇਹ ਗੱਲ ਵਧੀਆ ਵੀ ਜੇਕਰ ਕੋਈ ਦਾਰੂ ਪੀ ਕੇ ਗੱਡੀ ਚਲਾਉਂਦਾ ਤੇ ਫਿਰ ਉਹਨੂੰ ਸਾਈਡ ਦੇ ਉੱਤੇ ਗੱਡੀ ਲਵਾਈ ਜਾਵੇ, ਨਹੀਂ ਤਾਂ ਉਹ ਮਰੂਗਾ ਵੀ ਤੇ ਕਿਸੇ ਨੂੰ ਮਾਰੂਗਾ ਵੀ ਰਾਹ ਦੇ ਵਿੱਚ, ਕਿਉਂਕਿ ਲੋਕ ਤਾਂ ਬੇਵਕੂਫ ਆ, ਲੋਕਾਂ ਨੂੰ ਥੋੜ੍ਹੀ ਇਸ ਗੱਲ ਦੀ ਸਮਝ ਆ, ਮੂੰਹ ਚੱਕ ਕੇ ਤੁਰ ਪੈਣਾ ਜਿੱਧਰ ਨੂੰ ਮਰਜ਼ੀ। ਪਰ ਇਹ ਹੈਰਾਨੀ ਦੀ ਗੱਲ ਆ ਵੀ ਪੁਲਿਸ ਕੀ ਹੀ ਕਰੂਗੀ ਵੀ ਭਾਈ ਜਾਂ ਤਾਂ ਐਲਕੋਮੀਟਰ ਚੱਕੂਗੀ ਤੇ ਜਾਂ ਫਿਰ ਨਿੰਬੂ ਪਾਣੀ ਚੱਕੂਗੀ। ਹੁਣ ਇਹ ਵੀ ਇੱਕ ਸਵਾਲ ਹੈਗਾ। ਸੋ ਵੇਹਨੇ ਭਾਈ ਇਸ ਗੱਲ ਦੇ ਪ੍ਰੈਕਟੀਕਲ ਤੌਰ ਦੇ ਉੱਤੇ ਨਤੀਜੇ ਕੀ ਆਉਂਦੇ ਆ। ਪਰ ਮੈਨੂੰ ਲੱਗਦਾ ਵੀ ਇਸ ਮਾਮਲੇ ਦੇ ਵਿੱਚ ਫਿਲਹਾਲ ਤਾਂ ਇਹ ਚੰਗੀ ਖਬਰ ਹੈ ਜੀ ਕਿ ਜੇਕਰ ਇਵੇਂ ਹਾਦਸੇ ਘਟ ਜਾਣ, ਪਰ ਇਹ ਹਾਦਸੇ ਘਟਾਉਣ ਵਾਲਾ ਤਰੀਕਾ ਜਿਹੜਾ ਉਹ ਕਿੰਨਾ ਕਾਰਗਰ ਸਾਬਤ ਹੋਊਗਾ ਇਹ ਵਕਤ ਦੱਸੂਗਾ। ਜਿਵੇਂ ਐ ਤਾਂ ਸੜਕ ਹਾਦਸੇ ਰੋਕਣ ਲਈ ਇੱਕ ਫਰਿਸ਼ਤੇ ਸਕੀਮ ਬਣਾਈ ਆ, ਪਰ ਜਦੋਂ ਤੋਂ ਸਕੀਮ ਬਣੀ ਆ ਸਿਰਫ ਬਹੱਤਰ ਲੋਕਾਂ ਦਾ ਸਰਕਾਰੀ ਤੌਰ ਤੇ ਇਲਾਜ ਹੋਇਆ ਤੇ ਦੋ ਹਜ਼ਾਰ ਰੁਪਇਆ ਜਿਹੜਾ ਕਹਿੰਦੇ ਸੀ ਵੀ ਜਿਹੜਾ ਫਰਿਸ਼ਤਾ ਹੋਊਗਾ ਜਿਹੜਾ ਕਿ ਜ਼ਖਮੀ ਨੂੰ ਹਸਪਤਾਲ ਦੇ ਵਿੱਚ ਪਹੁੰਚਾਊਗਾ ਤੇ ਉਹਨੂੰ ਭਾਈ ਦੋ ਹਜ਼ਾਰ ਰੁਪਇਆ ਸਰਕਾਰ ਇਨਾਮ ਦੇ ਤੌਰ ਤੇ ਦਿਆ ਕਰੂਗੀ, ਤੇ ਉਹ ਕਿਸੇ ਨੂੰ ਵੀ ਨਹੀਂ ਮਿਲਿਆ। ਉਹਦੇ ਵਿੱਚ ਹੁਣ ਇੱਕ ਨਵੀਂ ਟਰਮ ਕੰਡੀਸ਼ਨ ਆ ਗਈ ਆ ਵੀ ਜਿਹੜੇ ਬੰਦੇ ਨੇ ਪਹੁੰਚਾਇਆ ਹੈਗਾ ਜ਼ਖਮੀ ਨੂੰ ਹਸਪਤਾਲ, ਉਹ ਜਾ ਕੇ ਫਰਿਸ਼ਤੇ ਸਕੀਮ ਦੇ ਪੋਰਟਲ ਦੇ ਉੱਤੇ ਆਪਣਾ ਨਾਂ ਦਰਜ ਕਰੂਗਾ, ਫਿਰ ਦੋ ਹਜ਼ਾਰ ਰੁਪਇਆ ਮਿਲੂਗਾ। ਸੋ ਇਹੋ ਜਿਹੀਆਂ ਗੱਲਾਂ ਹੈਗੀਆਂ, ਸਰਲਤਾ ਹਰ ਨਿਯਮ ਦੇ ਵਿੱਚ ਚਾਹੀਦੀ ਹੈ। ਹਾਲਾਂਕਿ ਦੋ ਹਜ਼ਾਰ ਰੁਪਏ ਬਾਹਲੀ ਵੱਡੀ ਗੱਲ ਨਹੀਂ ਗੀ, ਬੰਦੇ ਨੂੰ ਬਚਾਉਣਾ ਵੱਡੀ ਗੱਲ ਆ, ਪਰ ਕਿਉਂਕਿ Punjab ਦੇ ਲੋਕ ਝਾਕ ਕਰਦੇ ਹੁੰਦੇ, ਇਸ ਤਾਂ Punjab ਦੇ ਲੋਕ ਹਜ਼ਾਰ ਰੁਪਏ ਦੀ ਝਾਕ ਦੇ ਵਿੱਚ ਸਰਕਾਰ ਬਣਾ ਦਿੰਦੇ ਆ, ਪਰ ਵੇਹਨੇ ਭਾਈ ਨਵੇਂ ਮੋੜ ਕੀ ਆਉਂਦੇ ਆ।
ਜੀ ਬਿਲਕੁਲ। ਟਹਿਣਾ ਸਾਹਿਬ, Bharat ਦੇ ਪ੍ਰਧਾਨ ਮੰਤਰੀ ਰੂਸ ਪਹੁੰਚੇ ਨੇ ਜੀ।
ਹਾਂ ਬਿਲਕੁਲ ਜੀ, Bharat ਦੇ ਪ੍ਰਧਾਨ ਮੰਤਰੀ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਪਹਿਲੇ ਵਿਦੇਸ਼ ਦੌਰੇ ਦੇ ਉੱਤੇ ਗਏ ਆ ਦੋ ਦਿਨ ਦੇ ਲਈ। ਰੂਸ ਦੇ ਵਿੱਚ ਗਏ ਆ, ਜਿਹੜੇ ਉੱਥੋਂ ਦੇ ਰਾਸ਼ਟਰਪਤੀ ਆ ਵਲਾਦੀਮੀਰ ਪੁਤਿਨ, ਉਹਨਾਂ ਦੇ ਨਾਲ ਗੱਲਬਾਤ ਕਰਨੀ ਹੈ। ਮੇਰਾ ਖਿਆਲ ਵੀ ਰਾਤ ਉਹਨਾਂ ਦੇ ਨਾਲ ਡਿਨਰ ਵੀ ਸੀਗਾ ਉਹਨਾਂ ਦਾ ਪਰਸਨਲ, ਤੇ ਉਹਨਾਂ ਨੇ ਵੱਖ-ਵੱਖ ਮੁੱਦਿਆਂ ਦੇ ਉੱਤੇ, ਵੱਖ-ਵੱਖ ਕਾਰੋਬਾਰਾਂ ਦੇ ਉੱਤੇ, ਵੱਖ-ਵੱਖ ਦੁਵੱਲੇ ਸੰਬੰਧਾਂ ਦੇ ਉੱਤੇ ਗੱਲਬਾਤ ਕਰਨੀ ਹੈ। ਤੇ ਕਹਿੰਦੇ ਵੀ ਮਾਸਕੋ ਨੂੰ ਦੁਲਹਨ ਵਾਂਗੂ ਸਜਾਇਆ ਗਿਆ ਪ੍ਰਧਾਨ ਮੰਤਰੀ ਦੇ ਆਉਣ ਦੀ ਖੁਸ਼ੀ ਦੇ ਵਿੱਚ, ਕਿਉਂਕਿ ਦੋਵਾਂ ਦੀ ਆੜੀ ਵੀ ਹੈਗੀ ਆ, ਦੋਵੇਂ ਦੋਸਤ ਵੀ ਹੈਗੇ ਆ। ਸੋ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਦੋਵਾਂ ਨੇ ਉੱਥੇ ਕੋਈ ਮਹੱਤਵਪੂਰਨ ਵਿਸ਼ਿਆਂ ਦੇ ਉੱਤੇ ਚਰਚਾ ਕਰਨੀ ਹੋਊਗੀ। ਸੋ ਪ੍ਰਧਾਨ ਮੰਤਰੀ ਸਾਹਿਬ ਦਾ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਤੇ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਇਹ ਪਹਿਲਾ ਵਿਦੇਸ਼ ਦੌਰਾ ਹੈਗਾ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।